ਸ਼ੰਭੂ ਬਾਰਡਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਸੰਘਰਸ਼ ਚੱਲ ਰਿਹਾ, ਬਾਰ੍ਹਵੇਂ ਦਿਨ ਦੇ ਵਿੱਚ ਇਹ ਸੰਘਰਸ਼ ਸ਼ਾਮਲ ਹੋਇਆ, ਤਾਂ ਅੱਜ ਪੰਜਾਬੀ ਕਲਾਕਾਰ ਜਿਹੜੇ ਨੇ ਉਹ ਪਹੁੰਚੇ ਸ਼ੰਭੂ ਬਾਰਡਰ ਦੇ ਉੱਪਰ। ਕੀ ਕੁਝ ਹਾਲਾਤ ਨੇ ਉਹਦੇ ਬਾਰੇ ਵੀ ਉਹਨਾਂ ਨੇ ਦੇਖਿਆ ਔਰ ਸਮਝਿਆ, ਲੇਕਿਨ ਬਾਲੀਵੁੱਡ ਦੇ ਵਿੱਚ ਜਾਂ ਫਿਰ ਪੋਲੀਵੁੱਡ ਦੇ ਵਿੱਚ ਅਜਿਹੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਦਿਖਾਈ ਜਾਂਦੀਆਂ, ਤਾਂ ਅਸਲੀਅਤ ਜਗ੍ਹਾ ਦੇ ਉੱਪਰ ਪਹੁੰਚ ਕੇ ਕੀ ਕੁਝ ਇਹਨਾਂ ਨੇ ਦੇਖਿਆ ਔਰ ਕੀ ਅੱਗੇ ਕਰਨਗੇ, ਗੱਲਬਾਤ ਕਰਦੇ ਹਾਂ Gavie Chahal ਉਹਨਾਂ ਨਾਲ। Gavie Chahal, ਕਿਵੇਂ ਦੇਖਦੇ ਹੋ ਸਾਰਾ ਕੁਝ ਜਿਸ ਤਰੀਕੇ ਦੇ ਨਾਲ ਖਨੌਰੀ ਹੋਇਆ, ਸ਼ੰਭੂ ਹੋਇਆ ਔਰ ਮੌਤਾਂ ਹੋਈਆਂ ਜਿਸ ਤਰੀਕੇ ਨਾਲ ਸੰਘਰਸ਼ ਦੌਰਾਨ?
ਅਣਮਨੁੱਖੀ ਘਟਨਾਵਾਂ ਨੇ ਜੀ ਜਿਹੜੀਆਂ ਦ- ਆਪਣਾ ਕੀ ਕਹਿੰਦੇ ਨੇ, ਜਿਹੜਾ ਸਰਕਾਰ ਨੇ ਤਸ਼ੱਦਦ ਕੀਤੀ ਹੈ, ਇਹਦੀ ਉਮੀਦ ਨਹੀਂ ਸੀ ਵੀ ਇੰਨਾ ਇਹ ਐਕਸ਼ਨ ਲੈਣਗੇ ਇਦਾਂ ਦੇ। ਸੋ ਇਹ ਉਹੀ ਹੈ ਜੀ, ਆਪਣੇ ਆਪ ਨੂੰ ਅ, ਆਪਣੇ ਸੰਘਰਸ਼ ਨੂੰ ਤੋੜਨ ਦੇ ਜਿੰਨੇ ਘਟੀਆ ਤੋਂ ਘਟੀਆ ਇਹ ਅ, ਸਾਧਨ ਇਸਤੇਮਾਲ ਕਰ ਸਕਦੇ ਨੇ, ਚੀਜ਼ਾਂ ਇਸਤੇਮਾਲ ਕਰ ਸਕਦੇ ਨੇ, ਉਹ ਕਰ ਰਹੇ ਨੇ ਜੀ। ਤੇ ਬਾਕੀ ਇਹੀ ਬੇਨਤੀ ਹੈਗੀ ਜੀ ਵੀ ਵਾਹਿਗੁਰੂ ਅੱਗੇ ਮੈਂ ਤਾਂ ਇਹੀ ਅਰਦਾਸ ਕਰਦਾ ਜੀ ਵੀ ਸਾਰਾ ਕੁਝ ਸੁੱਖ ਸ਼ਾਂਤੀ ਦੇ ਨਾਲ ਹੋ ਜੇ। ਕੋਈ ਗਲਤ ਮੰਗਾਂ ਨਹੀਂ ਹੈਗੀਆਂ ਜੀ। ਪਿਛਲੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਤਿੰਨ ਸਾਲਾਂ ਦਾ ਅ, ਫਰਕ ਪੈ ਚੁੱਕਿਆ ਹੈਗਾ ਗਾ। ਤਾਂ ਜੋ ਕਹਿੰਦੇ ਸੀ ਵੀ ਇਹ ਵੀ ਸੜਕਾਂ ਤੇ ਤੁਸੀਂ ਕਿਉਂ ਆਉਂਦੇ ਹੋ, ਸਰਕਾਰ ਇਹੀ ਕਹਿੰਦੀ ਹੈ ਨਾ ਜੀ ਵੀ ਗੱਲਬਾਤ ਕਰਕੇ ਆਪਾਂ ਚੀਜ਼ਾਂ ਨਿਪਟਾ ਲੈਂਦੇ ਹਾਂ। ਉਹ ਤਿੰਨ ਸਾਲਾਂ ਦੇ ਵਿੱਚ ਜੇ ਗੱਲਬਾਤ ਨਹੀਂ ਹੋਊਗੀ ਜੀ ਤਾਂ ਫਿਰ ਉਹ ਤਾਂ ਲਾਰੇ ਲਾਈ ਜਾਓ ਲਾਈ ਜਾਓ, ਹੈ ਨਾ ਜੀ। ਸੋ ਅ, ਇਸ ਗੱਲ ਕਰਕੇ ਹੀ ਕਿਸਾਨਾਂ ਨੂੰ ਇੱਥੇ ਆਉਣਾ ਪਿਆ ਜੀ। ਇਹਦੇ ਵਿੱਚ ਮੈਨੂੰ ਲੱਗਦਾ ਲੋਕਤੰਤਰ ਹੈਗਾ ਜੀ ਆਪਣਾ, ਸਾਡਾ ਹੱਕ ਹੈਗਾ, ਤਾਂ ਇਹ ਰੋਕਣ ਦਾ ਮਸਲਾ ਨਹੀਂ ਮੈਨੂੰ ਸਮਝ ਆਇਆ ਵੀ ਇਹ ਕਿਉਂ ਹੈ।
ਪਿਛਲੀ ਵਾਰ ਵੀ ਤੁਸੀਂ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਹੋ ਅਮਨ, ਤਾਂ ਉਹਦੇ ਵਿਚਕਾਰ ਔਰ ਸ਼ੰਭੂ ਬਾਰਡਰ ਦੇ ਉੱਪਰ ਹੁਣ ਪਹੁੰਚੇ ਹੋ ਤਾਂ ਕੀ ਫਰਕ ਲੱਗਿਆ? ਕਿਉਂਕਿ ਬਾਅਦ ਦੇ ਵਿੱਚ ਤੁਸੀਂ ਇੰਡਸਟਰੀ ਜਾਂਦੇ ਹੋ, ਉੱਥੇ ਕਿਸ ਤਰੀਕੇ ਦੇ ਹਾਲਾਤ ਹੁੰਦੇ ਨੇ ਇਹਨਾਂ ਅੰਦੋਲਨਾਂ ਨੂੰ ਲੈ ਕੇ?
ਜਿਹੜੇ ਸਰਕਾਰਾਂ ਹੋਰ ਪ੍ਰਿਪੇਅਰ ਹੋ ਕੇ ਆਈਆਂ ਨੇ, ਅਸੀਂ ਜਿਹੜੇ ਹੈਗੇ ਆ ਸਾਡੀ, ਮੈਂ ਦੇਖਿਆ ਵੀ ਪਿਛਲੇ ਅਸੀਂ ਬਹੁਤ ਅ, ਅ, ਜ਼ਿਆਦਾ ਸੀਗੇ ਤਾਦਾਦ ਚ, ਕਲਾਕਾਰ ਵੀ ਸਾਰੇ ਪਹੁੰਚੇ ਸੀਗੇ, ਪਰ ਉਹ ਹੁਣ ਸਟਾਰਟਿੰਗ ਦੇ ਵਿੱਚ ਹੀ ਇਸ ਤਰ੍ਹਾਂ ਦਾ ਡਰ, ਕਲੈਕਟਿਵ ਕੌਨਸ਼ੀਅਸ ਫੀਅਰ ਫੈਲਾ ਦਿੱਤਾ ਗਿਆ, ਜਿਹੜੀ ਸਾਰੀ ਦੁਨੀਆ ਦੇ ਵਿੱਚ ਇਹ ਚੱਲ ਰਿਹਾ ਕਿ ਜਿਹੜਾ ਇੱਥੇ ਆਊਗਾ ਉਹ ਫਿਰ ਸੀਸ ਤਲੀ ਤੇ ਧਰ ਕੇ ਹੀ ਆਊਗਾ, ਹਨਾ। ਸੋ ਹੁਣ ਉਹ ਹੋਇਆ ਪਿਆ ਇੱਥੇ ਜਿਹੜੇ ਪਹੁੰਚੇ ਨੇ, ਪਹੁੰਚ ਰਹੇ ਨੇ, ਪਰ ਵੱਧ ਤੋਂ ਵੱਧ ਅਸੀਂ ਇਹ ਕਹਿੰਦੇ ਵੀ ਅ, ਮਤਲਬ ਕਿ ਜਿਹੜਾ ਬੰਦਾ ਇੱਥੇ ਆ ਕੇ ਦੇਖੂਗਾ ਗਰਾਊਂਡ ਜ਼ੀਰੋ ਤੇ ਤਾਂ ਪਤਾ ਲੱਗਦਾ ਯਾਰ ਵੀ ਅਸੀਂ ਇੱਥੇ ਕਿੰਨਾ ਪੀਸਫੁਲੀ ਕਰ ਰਹੇ ਹਾਂ, ਉਹ ਨਜਾਇਜ਼ ਹੀ ਕੀਤਾ ਜਾ ਰਿਹਾ। ਵਾਧੂ ਦੀਆਂ ਇੰਨੀਆਂ ਚੀਜ਼ਾਂ ਇਹਨਾਂ ਬਾਰਡਰਾਂ ਦੇ ਉੱਤੇ ਇੰਨਾ ਕੁਝ ਨਹੀਂ ਦੇਖਿਆ ਸੀ ਇੰਨੀ ਫੋਰਸ ਦਾ। ਜੇ ਤਾਂ ਇੱਧਰਲੇ ਪਾਸੇ ਹਥਿਆਰ ਚੱਕੇ ਹੋਣ ਫਿਰ ਤਾਂ ਮਤਲਬ ਆ, ਸਾਹਮਣੇ ਪਾਸੇ ਹਥਿਆਰ ਚੱਕੇ ਹੋਣ, ਹਨਾ, ਇੱਧਰ ਤਾਂ ਸਾਡੇ ਕੋਲ ਹੈ ਨਹੀਂ। ਤਾਂ ਸਿੰਪਲ ਵਾਇਓਲੇਸ਼ਨ ਹੋ ਰਹੀ ਹੈ ਪੂਰੀ ਦੁਨੀਆ ਦੇ ਵਿੱਚ। ਲਾਸਟ ਟਾਈਮ ਵੀ ਅਸੀਂ ਅਮਰੀਕਾ ਦੇ ਵਿੱਚ ਇੱਕ ਚਲਾਇਆ ਸੀਗਾ, ਪੂਰੀ ਦੁਨੀਆ ਤੱਕ ਸਾਈਨ ਆਟੋਗ੍ਰਾਫ ਲਏ ਸੀਗੇ, ਗੱਲ ਪਹੁੰਚਾਈ ਸੀ ਕਈ ਲੱਖ ਲੋਕਾਂ ਤੱਕ ਸਾਈਨ ਲੈ ਕੇ ਕਿ ਇਹ ਜਿਹੜਾ ਹੈਗਾ ਅਸੀਂ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ। ਇਸ ਵਾਰੀ ਫਿਰ ਉਹੀ ਗੱਲ ਅਸੀਂ ਅ, ਸਾਰੀ ਦੁਨੀਆ ਤੱਕ ਪਹੁੰਚਾਉਣੀ ਹੈ ਕਿ ਸਾਡਾ ਪੀਸਫੁਲ ਪ੍ਰੋਟੈਸਟ ਆ, ਅਸੀਂ ਆਪਣੇ ਹੱਕਾਂ ਲਈ, ਰਾਈਟਸ ਲਈ ਲੜ ਰਹੇ ਹਾਂ। ਸਾਡੀ ਕੋਈ ਜਰ ਜਰੂ ਜ਼ਮੀਨ ਦੇ ਨਹੀਂ ਹੈਗਾ, ਪਰ ਰਾਈਟਸ ਆ ਸਾਡੇ, ਹਨਾ। ਸ- ਰੋਟੀ ਅ, ਚੱਕੀ ਹੋਈ ਆ, ਅਸੀਂ ਅਸੀਂ ਆਪਣੇ ਲਈ ਨਹੀਂ, ਆਪਣੀ ਸਾਰਿਆਂ ਦੇ ਲਈ ਸੋਚਦੇ ਆ, ਹਨਾ। ਸੋ I think ਫਰਕ ਹੈਗਾ। ਸੋ I think ਉਨੇ ਹੀ ਅਸੀਂ ਸਟਰੋਂਗ ਵੀ ਹੋਏ ਆ ਜੋ ਪਿਛਲੋਂ ਤੋਂ ਅਸੀਂ। ਹਾਂ, ਅਸੀਂ ਜਦੋਂ ਉਹ ਕੀਤੀ ਆ, ਏਕੇ ਏਕਾ ਸਾਨੂੰ ਹੋਰ ਜ਼ਰੂਰਤ ਆ, ਏਕਾ ਸਾਨੂੰ ਬਲਵਾਨ ਬਣਾਊਗਾ। ਸਾਨੂੰ ਤੋੜਿਆ ਜਾ ਰਿਹਾ, ਪਹਿਲਾਂ ਉੱਥੋਂ ਤੱਕ ਪਹੁੰਚ ਗਏ ਸੀ, ਹੁਣ ਇੱਥੋਂ ਤੱਕ ਹੀ ਰੋਕਿਆ ਗਿਆ, ਸਾਨੂੰ ਸਮੇਟਿਆ ਜਾ ਰਿਹਾ। ਹੁਣ ਇਹ ਬਾਰਡਰ ਵੱਧਦੇ ਜਾਣਗੇ, ਹਨਾ, ਵੱਧ ਰਹੇ ਨੇ ਹਨਾ।
ਪਿਛਲੀ ਵਾਰੀ ਹਰਿਆਣੇ ਤੋਂ ਭਾਈ ਵੀ ਬਹੁਤ ਸੀਗੇ ਹਨਾ।
ਸਾਡੇ ਹਾਂ, ਉਹ ਗੱਲ ਦੀ ਭੈ ਖਾਂਦੇ ਸੀਗੇ ਵੀ ਇਕੱਠੇ ਫੇਰ ਨਾ ਇਕੱਠੇ ਹੋ ਜਾਣ
ਸੋ ਹੁਣ ਇਹ ਹੈ ਵੀ ਹੁਣ ਇਹ ਦੋਨੇ ਜਾਣੇ ਫੇਰ ਨਾ ਇਕੱਠੇ ਹੋ ਜਾਣ, ਤਾਂ ਕਰਕੇ ਇੱਥੇ ਉਹ ਹਾਲਾਤ ਆ। ਤਾਂ ਚੀਜ਼ਾਂ ਸਮਝਣ ਵਾਲੀਆਂ ਜੀ। ਸੋ ਗਲਤ ਗੱਲ ਹੈ ਜੀ, ਪਰ ਫਿਰ ਵੀ ਕੋਈ ਗੱਲ ਨਹੀਂ।
ਹਰਿਆਣੇ ਹਰਿਆਣੇ ਦੀ ਤੁਸੀਂ ਗੱਲ ਕੀਤੀ, ਹਰਿਆਣੇ ਵਿੱਚ ਇਕੱਠ ਹੋਇਆ ਲਗਾਤਾਰ, ਕਿਉਂਕਿ ਉਹਨਾਂ ਦੇ ਘਰਾਂ ਦੇ ਉੱਤੇ ਵੀ ਘੱਟੋ ਘੱਟ ਡੇਢ ਡੇਢ ਦੋ ਸੌ ਦੋ ਸੌ ਬੰਦਾ ਲਾ ਦਿੱਤਾ ਗਿਆ ਇੱਕ ਬੰਦੇ ਦੇ ਘਰ, ਵੀ ਉਹ ਬਾਹਰ ਨਾ ਨਿਕਲ ਸਕਣ ਔਰ ਸਮਰਥਨ ਨਾ ਦੇ ਸਕਣ।
ਵਾਹਿ
ਤਾਂ ਇਹ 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 ਵਰਤਾਰਾ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਪੰਜਾਬ ਵਾਲੇ ਇਕੱਠੇ ਹੋ, ਜਿਹੜੇ ਕਲਾਕਾਰ ਨੇ ਉਹ ਵੀ ਜੱਟਾਂ ਦੇ ਮੁੰਡੇ ਹੀ ਹੈ, ਜਿਸ ਤਰੀਕੇ ਨਾਲ ਅੱਗੇ ਵਧਦੇ, ਪਰ ਸਰਕਾਰਾਂ ਅੱਗੇ ਵਧਣ ਨਹੀਂ ਦਿੰਦੀਆਂ, ਫਿਰ ਈਡੀ ਦੀ ਰੇਡ ਹੋ ਜਾਂਦੀ ਹੈ ਜਾਂ ਫਿਰ IT the raid ਹੋ ਜਾਂਦੀ ਹੈ, ਤਾਂ ਫਿਰ ਡਰ ਦੇ ਮਾਰੇ ਜਿਹੜੇ ਕਹਿ ਲਈਏ ਇੱਕ ਤਰ੍ਹਾਂ ਦੇ ਉਹ ਫਿਰ ਪਿੱਛੇ ਹਟਣਾ ਪੈਂਦਾ।
ਜੀ। ਸਰਕਾਰਾਂ ਦਾ ਤਾਂ ਕੰਮ ਹੀ ਇਹ ਹੈ ਨਾ ਵੀ ਉਹ ਜਿੰਨਾ ਏਕੇ ਨੂੰ ਤੋੜਾਂਗੇ ਉਨਾ ਹੀ ਉਹਨਾਂ ਦੀ ਤਾਕਤ ਵਧੇਗੀ। ਹੁਣ ਹਰਿਆਣਾ ਹੈ ਤਾਂ ਪੰਜਾਬ ਚੋਂ ਹੀ ਨਿਕਲਿਆ, ਸਾਡਾ ਹੀ ਹਿੱਸਾ ਗਾ, ਤੇ ਹਰਿਆਣਾ ਬਣਿਆ ਵੀ ਕਿਉਂ? ਉਹ ਅੱਜ ਅਸੀਂ ਪਛਤਾ ਰਹੇ, ਹਰਿਆਣੇ ਵਾਲੇ ਵੀ ਪਛਤਾ ਰਹੇ ਵੀ ਉਦੋਂ ਅਸੀਂ ਅਗਰ ਉਹਨਾਂ ਦੇ ਪਿੱਛੇ ਨਾ ਲੱਗਦੇ ਤਾਂ ਇੰਨਾ ਵੀ ਨਾ ਰਹਿੰਦਾ। ਹੁਣ ਵੀ ਅਗਰ ਨਾ ਸਮਝੇ ਅਸੀਂ।
ਬੇਸਿਕਲੀ ਉਹ ਹੈ ਜੀ, ਜਦੋਂ ਆਪਣਾ ਦੇਸ਼ ਵੰਡਿਆ ਗਿਆ ਸੀ ਨਾ ਜੀ, ਅੰਗਰੇਜ਼ਾਂ ਨੇ ਜਿਹੜੀ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਈ ਸੀਗੀ, ਸੋ ਉਹ ਉਦੋਂ ਪਾਕਿਸਤਾਨ ਭਾਰਤ ਅਲੱਗ ਹੋ ਗਏ ਜੀ। ਹੁਣ ਹੌਲੀ ਹੌਲੀ ਆਪਣੇ ਦੇਸ਼ ਨੂੰ ਹੀ ਪਹਿਲਾਂ ਹੀ ਵੰਡਿਆ ਹੋਇਆ ਇੰਨੀਆਂ ਭਾਸ਼ਾਵਾਂ ਦੇ ਵਿੱਚ, ਇੰਨਾ ਉੱਦਾਂ ਦੇ ਵਿੱਚ।
ਪਹਿਲਾਂ ਇੱਕ ਜਿਵੇਂ ਕਹਿ ਲਓ ਵੀ ਜਿਵੇਂ ਪੌਰਵ ਰਾਸ਼ਟਰ ਸੀਗਾ, ਮੈਂ ਸ਼ੋਅ ਕੀਤਾ ਸੀਗਾ, ਉਹ ਐਡਾ ਵੱਡਾ ਸੀਗਾ, ਫਿਰ ਹੌਲੀ ਹੌਲੀ ਪੰਜ ਦਰਿਆ ਰਹਿ ਗਏ ਹਨਾ, ਉੱਤੋਂ ਤਿੰਨ ਰਹਿ ਗਏ, ਫਿਰ ਉਹ ਉਹਦੇ ਵਿੱਚੋਂ ਪੈਂਹਠ ਦੇ ਵਿੱਚ ਉਹ ਹਰਿਆਣਾ ਵੀ ਕੱਢਤਾ ਜੀ, ਹਿਮਾਚਲ ਵੀ ਕੱਢਤਾ। ਹੁਣ ਦੇਖੋ ਹੌਲੀ ਹੌਲੀ ਜੇ ਅਸੀਂ ਨਾ ਇਹ ਡਟੇ ਰਹੇ ਤਾਂ ਪੰਜਾਬ ਹੌਲੀ ਹੌਲੀ ਖਤਮ ਕਰ ਦੇਣਗੇ, ਹੋਂਦ ਹੀ ਖਤਮ ਕਰ ਦੇਣਗੇ, ਕਿਹਾ ਕਿਹਾ ਕਰਾਂਗੇ ਵੀ ਕਿਸੇ ਦਿਨ ਇੱਥੇ ਪੰਜਾਬ ਹੁੰਦਾ ਸੀਗਾ। ਸੋ ਇਹ ਸਾਨੂੰ ਅਜੇ ਜ਼ਰੂਰਤ ਹੈਗੀ ਆ, ਖੜਨ ਦੀ ਜ਼ਰੂਰਤ ਆ, ਲੜਨ ਦੀ ਜ਼ਰੂਰਤ ਆ ਹਨਾ। ਅਸੀਂ ਕਿਸੇ ਤੋਂ ਉਹ ਨਹੀਂ ਕਰਦੇ ਪਏ, ਆਪਣੇ ਹੱਕਾਂ ਖਾਤਰ ਲੜਦੇ ਆ, ਰਾਈਟਸ ਆ ਸਾਡੇ।
ਪਿਛਲੀ ਵਾਰ ਵੀ ਅੰਦੋਲਨ ਚ ਆਏ ਸੀ, ਇਸ ਵਾਰ ਫੇਰ ਆਏ ਹੋ, ਤਾਂ ਇੰਡਸਟਰੀ ਦੇ ਵਿੱਚ ਕਿੰਨਾ ਕੁ ਤੁਹਾਨੂੰ ਨੁਕਸਾਨ ਝੱਲਣਾ ਪੈਂਦਾ ਜਾਂ ਕਿੰਨੀਆਂ ਕੁ ਕੋਈ ਇਸ ਤਰੀਕੇ ਦੀਆਂ ਕਹਿ ਲਈਏ ਵੀ ਕੋਈ ਲਫ਼ਜ਼ ਹੁੰਦੇ, ਟੀਚਰਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਸੁਣਨ ਨੂੰ ਮਿਲਦੀਆਂ, ਔਰ ਮੀਡੀਆ ਇੰਡਸਟਰੀ ਦੀ ਗੱਲ ਕਰੀਏ ਜਾਂ ਫਿਰ ਫਿਲਮ ਇੰਡਸਟਰੀ ਦੀ, ਕਿੰਨਾ ਕੁ ਫਰਕ ਪਿਆ ਫਿਲਮਾਂ ਨੂੰ ਲੈ ਕੇ?
ਬਹੁਤ ਜੀ। ਨਹੀਂ, ਮੈਂ ਉਹ ਕਹਿਣਾ, ਜਦੋਂ ਸੋਸ਼ਲ ਮੀਡੀਆ ਅੱਜ ਕੱਲ੍ਹ ਇੰਨਾ ਐਕਟਿਵ ਹੈ ਨਾ ਜੀ, ਜਦੋਂ ਕੋਈ ਪੋਸਟ ਪਾਉਂਦੇ ਆ, ਥੱਲੇ ਜਿਹੜੇ ਕਮੈਂਟ ਹੁੰਦੇ ਨੇ ਉਹ ਇੰਨੀ ਨਫ਼ਰਤ ਭਰੇ, ਕਈ ਵਾਰ ਇੱਦਾਂ ਸੋਚ ਕੇ ਲੱਗਦਾ ਯਾਰ ਵੀ ਕੀ ਇਹ ਉਹ ਹੈਗਾ ਹੈ ਨਾ। ਸੋ ਇਹ ਹੈ ਵੀ ਵਿਰੋਧੀ ਧਿਰ, ਕੋਈ ਗੱਲ ਨਹੀਂ ਜੀ, ਅਸੀਂ ਜਦੋਂ ਆਪਾਂ ਨੂੰ ਪਤਾ ਵੀ ਆਪਾਂ ਚੰਗੀ ਨੀਤ ਦੇ ਨਾਲ ਚੱਲੇ ਹੋਏ ਆ, ਦੇਖਣ ਵਾਲਾ ਜਿਹੜਾ ਹੈਗਾ ਉਹ ਉੱਤੇ ਸੱਚੇ ਪਾਤਸ਼ਾਹ ਵਾਹਿਗੁਰੂ ਹੈ ਜੀ, ਉਹਨਾਂ ਚੀਜ਼ਾਂ ਨਾਲ ਇੰਨਾ ਫਰਕ ਨਹੀਂ ਪੈਂਦਾ।
ਮੇਰਾ ਆਖਰੀ ਸਵਾਲ ਹੈ, ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਅਸੀਂ ਸੀਸ ਤਲੀ ਤੇ ਧਰ ਕੇ ਆਏ, ਤਾਂ ਹੁਣ ਵੀ ਸੀਸ ਤਲੀ ਤੇ ਧਰ ਕੇ ਆਏ ਹੋ, ਫਿਰ ਤੁਸੀਂ ਇਸ ਤੋਂ ਬਾਅਦ ਇੰਡਸਟਰੀ ਜਾਣਾ, ਤਾਂ ਕਿਸ ਤਰੀਕੇ ਦਾ ਵਤੀਰਾ ਤੁਹਾਡੇ ਨਾਲ ਹੋ ਸਕਦਾ, ਕਿਉਂਕਿ ਅੰਦੋਲਨ ਤੋਂ ਹੋ ਕੇ ਫਿਰ ਤੁਸੀਂ ਵਾਪਸ ਜਾਣਾ?
ਅਸੀਂ ਕਿਹੜਾ ਵਪਾਰੀ ਆ ਵੀ ਫਾਇਦਾ ਨੁਕਸਾਨ ਦਾ ਅਸੀਂ ਪਰਵਾਹ ਕਰੀਏ ਹਨਾ, ਅਸੀਂ ਕਲਾਕਾਰ ਆ ਹਨਾ। ਅਸੀਂ ਤਾਂ ਆਪਣੀ ਜੋ ਸਾਨੂੰ ਮੰਚ ਇਸੇ ਕਰਕੇ ਮਿਲਿਆ ਕਿ ਅਸੀਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਰਹੀ ਸਕੀਏ। ਹੁਣ ਮੈਂ ਇਹਦੇ ਵਿੱਚ ਆਇਆ ਤਾਂ ਮੇਰਾ ਰੀਜ਼ਨ ਹੀ ਇਹ ਸੀਗਾ ਯਾਰ ਵੀ ਇੱਕ ਪਲੇਟਫਾਰਮ ਆ ਜਿੱਥੇ ਤੁਸੀਂ ਬੋਲ ਸਕਦੇ ਹੋ ਹਨਾ। ਉਹ ਅੱਜ ਇਹ ਪਲੇਟਫਾਰਮ ਆ, ਕਲਾਕਾਰ ਨੇ, ਤੁਹਾਡਾ ਸੋਸ਼ਲ ਮੀਡੀਆ ਹੈਗਾ। ਅੱਜ ਅਸੀਂ ਨਹੀਂ ਬੋਲਾਂਗੇ ਤੇ ਫੇਰ ਸਮਝੋ ਅਸੀਂ ਕਿਹਨੂੰ ਰਿਸਪੌਂਸੀਬਲ ਕਰਾਂਗੇ।
ਤਾਂ ਤਮਾਮ ਜਿਹੜੇ ਮੁੱਦੇ ਨੇ, ਤਮਾਮ ਜਿਹੜੇ ਮੁੱਦੇ ਨੇ ਔਰ ਕਲਾਕਾਰ ਇਸ ਜਗ੍ਹਾ ਦੇ ਉੱਪਰ ਹੁਣ ਲਗਾਤਾਰ ਪਹੁੰਚਣੇ ਸ਼ੁਰੂ ਹੋਏ ਨੇ, ਤਾਂ ਹੁਣ ਕੀ ਕੁਝ ਅਗਲਾ ਵਤੀਰਾ ਹੈ ਜਾਂ ਅਗਲਾ ਵਰਤਾਰਾ ਜਿਹੜਾ ਹੁੰਦਾ ਹੈ ਉਹ ਦਰਸ਼ਕਾਂ ਨੂੰ ਦਰਸਾਉਂਦੇ ਰਵਾਂਗੇ। ਕੈਮਰਾ ਪਰਸਨ ਆਨੰਦ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਸ਼ੰਭੂ ਬੈਰੀਅਰ।